ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਦਾਸ ਜੀ ਦੇ ਲਿਖੇ ਮਹਾਨ ਸ਼ਲੋਕ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ, ਇਸ ਮਹਾਵਾਕ ਨੂੰ ਮਹਾਨ ਜਰਨੈਲ ਬਾਬਾ ਵੀਰ ਸਿੰਘ ਜੀ ਨੇ ਦੁਨੀਆ ਦੇ ਨਕਸ਼ੇ ਤੇ ਕਿਵੇਂ ਲਿਆ ਕੇ ਸਿੱਧ ਕੀਤਾ, ਅੱਜ ਇਸ ਵਿਸ਼ੇ ਤੇ ਚਰਚਾ ਕਰਾਂਗੇ।
ਇਸ ਤੋਂ ਪਹਿਲਾਂ।
ਅਸੀਂ ਮਾਤਾ ਸੁੰਦਰੀ ਜੀ ਦੇ ਜੁਝਾਰੂ ਕਿਰਦਾਰ ਤੇ ਨਜ਼ਰ ਮਾਰੀਏ। ਮਾਤਾ ਸੁੰਦਰੀ ਜੀ ਦੀ ਡਿਊਟੀ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਤੋਂ ਕੀਮਤੀ ਦਸਤਾਵੇਜ਼ ਦਿੱਲੀ ਪਹੁੰਚਾਉਣ ਦੀ ਲਾਈ ਸੀ। ਇਹ ਮਿਸ਼ਨ ਮਾਤਾ ਜੀ ਨੇ ਵੀਹ ਸਿੰਘਾਂ ਦੇ ਜਥੇ ਦੇ ਨਾਲ ਬੜੇ ਥੋੜ੍ਹੇ ਸਮੇਂ ਦੇ ਵਿੱਚ ਫਤਿਹ ਕੀਤਾ। ਜ਼ਿਕਰਯੋਗ ਗੱਲ ਇਹ ਹੈ ਕਿ ਜੇਕਰ ਮਾਤਾ ਜੀ ਕੀਮਤੀ ਦਸਤਾਵੇਜ਼ ਉਸ ਸਮੇਂ ਦਿੱਲੀ ਵਿੱਚ ਨਾ ਲੈ ਕੇ ਜਾਂਦੇ ਤੇ ਬਾਅਦ ਵਿੱਚ ਤਲਵੰਡੀ ਦਮਦਮਾ ਸਾਹਿਬ ਨਾ ਲੈ ਕੇ ਆਉਂਦੇ, ਤਾਂ ਗੁਰੂ ਗ੍ਰੰਥ ਸਾਹਿਬ ਵਿੱਚ ਹੋਣ ਵਾਲੀ ਸੰਪਾਦਕਤਾ ਜਿਹੜੀ ਆ ਉਹਦੇ ਵਿੱਚ ਬਹੁਤੇ ਸ਼ਲੋਕ ਸਿੱਖ ਸੰਗਤਾਂ ਤੋਂ ਉਸੇ ਸਮੇਂ ਵਿਛੜ ਜਾਣੇ ਸੀ। ਮਾਤਾ ਸੁੰਦਰੀ ਜੀ ਇੱਕ ਮਹਾਨ ਜਰਨੈਲ ਸਨ, ਮਹਾਨ ਨੀਤੀਕਾਰੇ ਸਨ ਤੇ ਉਹਨਾਂ ਦੀ ਧਰਮ ਨੀਤੀ ਅਤੇ ਰਣਨੀਤੀ ਅੱਗੇ ਜਾ ਕੇ ਗੁਰੂ ਨਾਨਕ ਦੇਵ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਪਾਏ ਪੂਰਨਿਆਂ ਤੇ ਇੰਨ ਬਿੰਨ ਖਰੀ ਉਤਰਦੀ ਹੈ। ਬਾਬਾ ਬੰਦਾ ਸਿੰਘ ਜੀ ਦੁਆਰਾ ਸਰਹੰਦ ਨੂੰ ਫਤਿਹ ਕਰ ਲਿਆ ਜਾਂਦਾ ਹੈ, ਸਿੱਖਾਂ ਦਾ ਆਪਣਾ ਰਾਜ ਸਥਾਪਿਤ ਹੋ ਜਾਂਦਾ ਹੈ ਤੇ ਸਿੱਖ ਰਾਜ ਦੀ ਰਾਜਧਾਨੀ ਗੁਰਦਾਸ ਨੰਗਲ ਨੂੰ ਥਾਪਿਆ ਜਾਂਦਾ ਹੈ, ਜਿਸ ਦਾ ਪੁਰਾਣਾ ਨਾਮ ਮਖਲਸਪੁਰ ਹੁੰਦਾ ਹੈ। ਸਿੱਖ ਰਾਜ ਦਾ ਕੇਸਰੀ ਨਿਸ਼ਾਨ ਲਹਿਰਾਇਆ ਜਾਂਦਾ ਹੈ, ਸਿੱਖਾਂ ਦੇ ਹੁਕਮਨਾਮੇ ਜਾਰੀ ਹੋ ਜਾਂਦੇ ਆ ਤੇ ਸਿੱਖ ਰਾਜ ਦਾ ਆਪਣਾ ਸਿੱਕਾ ਲੋਕਾਂ ਦੇ ਵਿੱਚ ਜਾਰੀ ਕੀਤਾ ਜਾਂਦਾ ਹੈ। ਅੱਗੇ ਗੱਲ ਕਰਾਂਗੇ, ਮਾਤਾ ਸੁੰਦਰੀ ਜੀ ਦਿੱਲੀ ਵਿੱਚ ਬੈਠੇ ਪੰਥ ਦੀਆਂ ਪੰਜਾਬ ਵਿੱਚ ਸਾਰੀਆਂ ਗਤੀਵਿਧੀਆਂ ਤੇ ਨਜ਼ਰ ਬਣਾਏ ਰੱਖਦੇ ਆ। ਸਮੇਂ-ਸਮੇਂ ਤੇ ਪੰਥਕ ਹੁਕਮਨਾਮੇ ਦੇ ਕੇ ਪੰਥ ਦੀ ਅਗਵਾਈ ਕਰਦੇ ਆ। ਇਹ ਕੰਮ ਮਾਤਾ ਸੁੰਦਰੀ ਜੀ ਨੇ ਲਗਭਗ ਆਪਣੇ ਜੀਵਨ ਕਾਲ ਦੇ ਵਿੱਚ ਚਾਲੀ ਸਾਲ ਤੱਕ ਕੀਤਾ ਤੇ ਸੰਗਤਾਂ ਨੇ ਉਸ ਸਮੇਂ ਮਾਤਾ ਸੁੰਦਰੀ ਜੀ ਨੂੰ ਗਿਆਰ੍ਹਵੇਂ ਗੁਰੂ ਦੇ ਰੂਪ ਵਿੱਚ ਵੇਖਣਾ ਸਵੀਕਾਰ ਕਰ ਲਿਆ ਸੀ। ਇਸੇ ਕਰਕੇ ਸੰਗਤਾਂ ਵੱਲੋਂ ਉਹਨਾਂ ਨੂੰ ਗੁਰੂ ਮਾਤਾ ਕਹਿ ਕੇ ਸੰਬੋਧਿਤ ਕੀਤਾ ਜਾਣ ਲੱਗਿਆ। ਇਸ ਸਮੇਂ ਮਾਤਾ ਸੁੰਦਰੀ ਜੀ ਕੋਲ ਸੰਗਤਾਂ ਰਾਹੀਂ ਇੱਕ ਅਜੀਬੋ ਗਰੀਬ ਮਸਲਾ ਪਹੁੰਚਦਾ ਹੈ। ਉਹ ਮਸਲਾ ਹੈ ਬੰਗਸ ਖੇਤਰ ਦੇ ਲੋਕਾਂ ਦਾ ਧਰਮ ਸੰਕਟ। ਇਸ ਤੋਂ ਪਹਿਲਾਂ ਵੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਦਰਬਾਰ ਦੇ ਵਿੱਚ ਕਸ਼ਮੀਰੀ ਪੰਡਤਾਂ ਦਾ ਮਸਲਾ ਪਹੁੰਚ ਚੁੱਕਿਆ ਸੀ ਤੇ ਉਸ ਤੇ ਸ਼ਾਂਤੀ ਸਥਾਪਿਤ ਕਰਨ ਵਜੋਂ ਗੁਰੂ ਤੇਗ ਬਹਾਦਰ ਜੀ ਨੇ ਆਪਣੀ ਕੁਰਬਾਨੀ ਦਿੱਤੀ ਤੇ ਕਸ਼ਮੀਰ ਦੇ ਪੰਡਤਾਂ ਦੀ ਆਜ਼ਾਦੀ ਮੁੜ ਤੋਂ ਬਹਾਲ ਕਰਵਾਈ। ਐਸੇ ਤਰ੍ਹਾਂ ਦਾ ਮਸਲਾ ਬੰਗਸ ਖੇਤਰ ਦੀ ਸੰਗਤ ਵੱਲੋਂ ਮਾਤਾ ਸੁੰਦਰੀ ਜੀ ਦੇ ਚਰਨਾਂ ਵਿੱਚ ਰੱਖਿਆ ਗਿਆ, ਜਿਹਦੇ ਵਿੱਚ ਪੰਦਰਾਂ ਸੌ ਚਾਲੀ ਈਸਵੀ ਦੇ ਵਿੱਚ ਬੰਗਸ ਖੇਤਰ ਵਿੱਚ ਬਾਬਰ ਵੱਲੋਂ ਲਗਭਗ ਪੰਦਰਾਂ ਸੌ ਚਾਲੀ ਈਸਵੀ ਤੋਂ ਲੈ ਕੇ ਪੰਦਰਾਂ ਸੌ ਤਿਰਾਸੀ ਈਸਵੀ ਤੱਕ ਬੰਗਸ ਦੇਸ਼ ਤੇ ਬਾਹਰੀ ਹੁਕਮਰਾਨਾਂ ਦੇ ਹਮਲੇ ਲਗਾਤਾਰ ਚੱਲਦੇ ਰਹੇ ਤੇ ਬੰਗਸ ਖੇਤਰ ਦੇ ਮੂਲ ਬਸ਼ਿੰਦੇ ਲਗਭਗ ਉਸ ਏਰੀਏ ਦੇ ਵਿੱਚੋਂ ਉੱਜੜ ਚੁੱਕੇ ਸਨ ਤੇ ਇਸ ਏਰੀਏ ਦੇ ਵਿੱਚ ਨਵੇਂ ਕਬੀਲਾਕਾਰੀ ਲੋਕਾਂ ਦੀ ਆਮਦ ਹੋ ਚੁੱਕੀ ਸੀ। ਬੰਗਸ ਏਰੀਆ ਪੰਜਾਬ ਦੇ ਖੇਤਰ ਤੋਂ ਬਾਹਰ ਦਾ ਏਰੀਆ ਸੀ। ਉਸ ਸਮੇਂ ਨਾ ਅਫਗਾਨਿਸਤਾਨ ਦਾ ਏਰੀਆ ਸੀ, ਨਾ ਉਜ਼ਬੇਕ ਦਾ, ਨਾ ਤਿੱਬਤ ਦਾ ਤੇ ਨਾ ਅੱਜ ਦੇ ਮੌਜੂਦਾ ਭਾਰਤ ਦਾ ਏਰੀਆ ਸੀ। ਇੱਕ ਤਰ੍ਹਾਂ ਦਾ ਇਤਿਹਾਸਕਾਰਾਂ ਨੇ ਇਹਨੂੰ ਬੰਗਸ ਦੇਸ਼ ਲਿਖਿਆ ਹੈ। ਕੁਝ ਇਤਿਹਾਸਕਾਰਾਂ ਨੇ ਅਫਗਾਨਿਸਤਾਨ ਦਾ ਚੌਦ੍ਹਵਾਂ ਸੂਬਾ ਲਿਖਿਆ ਤੇ ਚੌਦ੍ਹਵਾਂ ਸਭ ਤੋਂ ਵੱਡਾ ਸੂਬਾ ਲਿਖਿਆ। ਹੁਣ ਜੇ ਆਪਾਂ ਗੱਲ ਕਰੀਏ ਨਾਦਰ ਸ਼ਾਹ ਦੇ ਟਾਈਮ ਦੀ, ਤਾਂ ਬੰਗਸ ਇੱਕ ਵੱਖਰਾ ਦੇਸ਼ ਸੀ। ਜੇ ਅਬਦਾਲੀ ਦੇ ਟਾਈਮ ਦੀ ਗੱਲ ਕਰੀਏ ਤਾਂ ਬੰਗਸ ਅਫਗਾਨਿਸਤਾਨ ਦਾ ਚੌਦ੍ਹਵਾਂ ਸੂਬਾ ਸੀ, ਪਰੰਤੂ ਸਾਰੇ ਸੂਬਿਆਂ ਨਾਲੋਂ ਵੱਡਾ ਸੀ। ਜੇ ਸਿੱਖ ਰਾਜ ਦੀ ਗੱਲ ਕਰੀਏ ਤਾਂ ਲਹਿੰਦਾ ਪੰਜਾਬ ਅਤੇ ਚੜ੍ਹਦਾ ਪੰਜਾਬ ਦੀ ਰਿਆਸਤ ਦੇ ਬਰਾਬਰ ਦਾ।
ਧਾਰਮਿਕ
ਤੌਰ ਤੇ ਗੱਲ ਕਰੀਏ ਤਾਂ ਉਹਨਾਂ ਵਿੱਚ ਪੰਡਤ ਲੋਕ ਵੀ ਸੀ ਜੋ ਹਿੰਦੂ ਪਰਿਵਾਰਾਂ ਨਾਲ ਸੰਬੰਧਿਤ ਸੀ, ਉਹਨਾਂ ਵਿੱਚ ਸਿੱਖ ਧਰਮ ਨੂੰ ਮੰਨਣ ਵਾਲੇ ਲੋਕ ਵੀ ਸੀ, ਉਹਨਾਂ ਵਿੱਚ ਤਿੱਬਤ ਦੇ ਇਲਾਕੇ ਚੋਂ ਆਏ ਤਿੱਬਤੀ ਲੋਕ ਵੀ ਸੀ ਜੋ ਮਹਾਤਮਾ ਬੁੱਧ ਦੇ ਪੈਰੋਕਾਰ ਸਨ, ਤੇ ਉਹਨਾਂ ਦੇ ਵਿੱਚ ਗਰੀਬ ਮੁਸਲਮ ਲੋਕ ਵੀ ਸੀ ਜਿਨ੍ਹਾਂ ਨੂੰ ਉਹਨਾਂ ਦੇ ਕਬੀਲਾਕਾਰੀ ਲੋਕਾਂ ਨੇ ਲਗਭਗ ਉਜਾੜ ਦਿੱਤਾ ਸੀ ਤੇ ਇਹਨਾਂ ਲੋਕਾਂ ਦੀਆਂ ਜ਼ਮੀਨਾਂ ਜ਼ਬਤ ਕਰ ਲਈਆਂ ਗਈਆਂ ਸਨ। ਇਹਨਾਂ ਦੇ ਖੇਤ ਚਾਰਗਾਹ ਜਿਨ੍ਹਾਂ ਵਿੱਚ ਘਾਹ ਦੇ ਮੈਦਾਨ ਸ਼ਾਮਲ ਹਨ, ਉਹਨਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਸੀ। ਇਹਨਾਂ ਦਾ ਪਸ਼ੂ ਧਨ ਉਸ ਏਰੀਏ ਦੇ ਵਿੱਚੋਂ ਲਗਭਗ ਜ਼ਬਤ ਕਰ ਲਿਆ ਗਿਆ ਸੀ। ਇਹਨਾਂ ਦੇ ਘਰ ਢਾਹ ਦਿੱਤੇ ਗਏ ਸਨ। ਇਹ ਅਜੀਬੋ-ਗਰੀਬ ਮਸਲਾ ਮਾਤਾ ਜੀ ਦੇ ਧਿਆਨ ਵਿੱਚ ਆਉਂਦਿਆਂ ਹੀ ਮਾਤਾ ਸੁੰਦਰੀ ਜੀ ਨੇ ਪੰਥਕ ਹੁਕਮਨਾਮਾ ਦੇ ਕੇ ਕਿਸੇ ਸਿੱਖ ਜਥੇ ਦੀ ਡਿਊਟੀ ਬੰਗਸ ਖੇਤਰ ਭੇਜਣ ਦਾ ਹਵਾਲਾ ਦਿੱਤਾ। ਇੱਥੇ ਵੇਖਣ ਵਾਲੀ ਗੱਲ ਇੱਕ ਹੋਰ ਵੀ ਹੈ ਕਿ ਜਿਹੜੇ ਅੱਜ ਦੇ ਕ੍ਰਿਸਚਨ ਦੇਸ਼ ਆ, ਜਿਵੇਂ ਅਮਰੀਕਾ ਹੈ ਸਮੇਤ ਹੋਰ ਵੀਟੋ ਪਾਵਰ ਦੇਸ਼, ਇੱਕ ਸ਼ਾਂਤੀ ਸੈਨਾ ਭੇਜਣ ਦੀ ਗੱਲ ਕਰਦੇ ਆ ਤੇ ਇਹ ਮਿਸ਼ਨ ਸਿੱਖ ਧਰਮ ਦੇ ਅਨੁਸਾਰ ਸਤਾਰਾਂ ਸੌ ਬਾਰਾਂ ਈਸਵੀ ਤੱਕ ਪਹਿਲਾ ਸ਼ਾਂਤੀ ਮਿਸ਼ਨ ਮਾਤਾ ਸੁੰਦਰੀ ਜੀ ਦੀ ਰਹਿਨਮਾਈ ਹੇਠ ਬੰਗਸ ਏਰੀਏ ਦੇ ਵਿੱਚ ਭੇਜਿਆ ਗਿਆ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਜਾਣਕਾਰੀ ਹੈ। ਬਾਬਾ ਬੰਦਾ ਸਿੰਘ ਬਹਾਦਰ ਜੀ ਇਹਨਾਂ ਹੁਕਮਨਾਮਿਆਂ ਤੇ ਆਪਣੀ ਮੋਹਰ ਲਾ ਕੇ, ਭਾਵ ਐਂਡੋਰਸਮੈਂਟ ਲਾ ਕੇ, ਐਨ ਬਿਨ ਹੁਕਮਾਂ ਦੀ ਪਾਲਣਾ ਕਰਨ ਲਈ ਬਾਬਾ ਵੀਰ ਸਿੰਘ ਜੀ ਨੂੰ ਆਖਦੇ ਆ। ਇੱਥੋਂ ਇਹ ਇੱਕ ਗੱਲ ਸਿੱਧ ਹੁੰਦੀ ਹੈ ਕਿ ਬਾਬਾ ਵੀਰ ਸਿੰਘ ਜੀ ਦੀ ਬੰਗਸ ਏਰੀਏ ਦੇ ਵਿੱਚ ਡਿਊਟੀ ਪੰਥਕ ਹੁਕਮਨਾਮਿਆਂ ਦੇ ਆਧਾਰਿਤ ਹੋਈ।
ਹੁਣ ਬੰਗਸ ਖੇਤਰ ਦੇ ਵਿੱਚ ਸਿੱਖ ਪੰਥ ਦੀਆਂ ਗਤੀਵਿਧੀਆਂ ਦਾ ਅਸਲ ਕਾਰਨ ਸਮਝੀਏ। ਇਸ ਏਰੀਏ ਦੇ ਵਿੱਚ ਇੱਕ ਵਿਸ਼ੇਸ਼ ਕਿਸਮ ਦਾ ਅਭਿਆਨ ਸੀ, ਉੱਜੜ ਗਏ ਲੋਕਾਂ ਨੂੰ ਫਿਰ ਤੋਂ ਉਸੇ ਏਰੀਏ ਦੇ ਵਿੱਚ ਆਬਾਦ ਕਰਨਾ। ਬਾਬਾ ਵੀਰ ਸਿੰਘ ਜੀ ਨੇ ਇੱਕ ਅਭਿਆਨ ਦੇ ਤਹਿਤ ਉੱਜੜੇ ਲੋਕਾਂ ਨੂੰ ਉਹਨਾਂ ਦੇ ਜ਼ਬਤ ਹੋਏ ਘਰ ਵਾਪਸ ਕਰਵਾ ਕੇ ਦਿੱਤੇ, ਉਹਨਾਂ ਦੇ ਖੇਤ ਖਲਿਆਲ ਵਾਪਸ ਕਰਵਾਏ, ਉਹਨਾਂ ਦਾ ਜ਼ਬਤ ਹੋਇਆ ਪਸ਼ੂ ਧਨ ਜੋ ਵੱਡੇ ਗਰੁੱਪਾਂ ਦੇ ਵਿੱਚ ਭੇਡ, ਬੱਕਰੀਆਂ, ਮਾਲ ਡੰਗਰ ਸੀ, ਉਹ ਧਨਾਢਾਂ ਵੱਲੋਂ ਵਾਪਸ ਕਰਵਾ ਕੇ ਦਿੱਤੇ ਤੇ ਇੱਕ ਤਰ੍ਹਾਂ ਦੀ ਵੱਖ-ਵੱਖ ਕਬੀਲਿਆਂ ਦੇ ਚੱਲ ਰਹੇ ਅਭਿਆਨ ਨੂੰ ਕੁਚਲ ਕੇ ਇੱਕ ਸ਼ਾਂਤਮਈ ਰਾਜ ਦੀ ਸਥਾਪਨਾ ਕੀਤੀ। ਇਹ ਵਰਤਾਰਾ ਕੋਈ ਇੱਕ ਟਾਈਮ ਤੇ ਨਹੀਂ ਹੋਇਆ। ਇਹ ਸਤਾਰਾਂ ਸੌ ਦਸ ਈਸਵੀ ਤੋਂ ਲੈ ਕੇ ਸਤਾਰਾਂ ਸੌ ਚੌਂਹਠ ਈਸਵੀ ਤੱਕ ਦੇ ਆਉਂਦਿਆਂ ਆਉਂਦਿਆਂ ਕਈ ਜੰਗਾਂ ਯੁੱਧਾਂ ਦਾ ਵਰਣਨ ਮਿਲਦਾ ਹੈ। ਸੰਖੇਪ ਰੂਪ ਦੇ ਵਿੱਚ ਇਹ ਗੱਲ ਕਹੀਏ ਕਿ ਰਤਨ ਸਿੰਘ ਭੰਗੂ ਨੇ ਜੋ ਆਪਣੇ ਇਤਿਹਾਸਕ ਖੱਤ ਦੇ ਵਿੱਚ ਲਿਖਿਆ ਹੈ, ਔਰਨ ਕੋ ਜੋ ਆਕੀ ਠੌਰ, ਉਨ ਪਰ ਪੰਥ ਕਰਾ ਦੀ ਗੌਰ, ਕਈ ਤੜਾਏ ਕਈ ਛੁਡਾਏ, ਲੀਏ ਰਈਅਤ ਘਣੇ ਬਣਾਏ। ਬਾਬਾ ਵੀਰ ਸਿੰਘ ਜੀ ਦਾ ਸਭ ਤੋਂ ਪ੍ਰਚੰਡ ਰੂਪ ਸਾਨੂੰ ਉਸ ਸਮੇਂ ਵੇਖਣ ਨੂੰ ਮਿਲਦਾ ਹੈ। ਜਿਹਾਦ ਦੇ ਨਾਂ ਤੇ ਅਬਦਾਲੀ ਵੱਲੋਂ ਪੰਜਾਬ ਦੇ ਵਿੱਚ ਲੱਖਾਂ ਲੋਕਾਂ ਦਾ ਕਤਲ ਕੀਤਾ ਜਾਂਦਾ ਹੈ। ਉਸ ਅਭਿਆਨ ਦੇ ਵਿੱਚ ਸ਼ਾਮਲ ਲੋਕਾਂ ਨੂੰ ਸੋਧਣ ਦੇ ਮਕਸਦ ਦੇ ਨਾਲ ਬਾਬਾ ਵੀਰ ਸਿੰਘ ਜੀ ਦੀ ਸ਼ਕਤੀ ਸੈਨਾ ਨੇ ਹਰੀ ਸਿੰਘ ਨਲੂਏ ਦੇ ਵਾਂਗ ਅਜਿਹਾ ਪ੍ਰਚੰਡ ਰੂਪ ਧਾਰਨ ਕੀਤਾ ਤੇ ਲਗਾਤਾਰ ਹੰਗੋ, ਬੰਨੂ, ਕੁਲਾਟ, ਘੋਸ, ਜਿਹਨੂੰ ਮਗਰਸਥ ਤੇ ਬੰਗਸ ਏਰੀਏ ਦੀਆਂ ਸਾਰੀਆਂ ਰਿਆਸਤਾਂ ਨੂੰ ਜਿੱਤ ਕੇ ਖਾਲਸਾ ਰਾਜ ਦਾ ਪਰਚਮ ਉਸ ਏਰੀਏ ਦੇ ਵਿੱਚ ਲਹਿਰਾ ਦਿੱਤਾ ਸੀ। ਇਸ ਨਾਲ ਸੰਬੰਧਿਤ ਹਵਾਲੇ ਉੱਨੀ ਸੌ ਸੱਠ ਦੇ ਸਮੇਂ ਪੰਜਾਬ ਦੀ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਾਏ ਜਾਂਦੇ ਸਨ, ਜਿਨ੍ਹਾਂ ਵਿੱਚ ਇਸ ਮਿਸਲ ਦਾ ਨਾਂ ਤਖੱਲਸ਼ ਬੰਗਸ ਮਿਸਲ ਲਿਖਿਆ ਮਿਲਦਾ ਹੈ। ਹੁਣ ਇਸ ਗੱਲ ਨੂੰ ਇਸ ਤਰੀਕੇ ਨਾਲ ਸਮਝੀਏ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਹੁਕਮਨਾਮਿਆਂ ਦੇ ਆਧਾਰ ਤੇ ਇਹ ਮਿਸਲ ਪੰਜਾਬ ਤੋਂ ਬੰਗਸ ਜਾਂਦੀ ਹੈ, ਉਸ ਸਮੇਂ ਇਹਦਾ ਨਾਮ ਮਿਸਲ ਬਾਬਾ ਵੀਰ ਸਿੰਘ ਤੇ ਧੀਰ ਸਿੰਘ ਸੀ। ਤੇ ਜਦੋਂ ਬੰਗਸ ਦੇ ਵਿੱਚ ਮੁਕੰਮਲ ਤੌਰ ਤੇ ਸਿੱਖ ਰਾਜ ਦੀ ਸਥਾਪਨਾ ਹੋ ਜਾਂਦੀ ਹੈ ਤੇ ਉੱਥੋਂ ਦੇ ਬੁੱਧੀਜੀਵੀਆਂ ਨੇ ਜਾਂ ਬੰਗਸੀ ਲੋਕਾਂ ਨੇ ਇਸ ਮਿਸਲ ਦਾ ਨਾਂ ਤਖੱਲੁਸ਼ ਬੰਗਸ ਮਿਸਲ ਰੱਖਤਾ ਸੀ। ਭਾਵ ਤਖੱਲੁਸ਼ ਦਾ ਅਰਬੀ ਦੇ ਵਿੱਚ ਅਰਥ ਆ ਆਪਣੇ ਆਪ ਨੂੰ ਆਜ਼ਾਦ ਕਰ ਲੈਣਾ ਤੇ ਬੰਗਸ ਦਾ ਮ- ਅਰਥ ਹੈਗਾ ਬੰਗਸ਼, ਜੜ ਤੋਂ ਉਖਾੜ ਕੇ ਸੁੱਟ ਦੇਣਾ।
ਇਸ ਤੋਂ ਸਿੱਧ ਹੁੰਦਾ ਹੈ ਕਿ ਖਾਲਸਾ ਰਾਜ ਦੀ ਵੱਡੀ ਜਿਹੜੀ ਸੀਗੀ ਰਿਆਸਤ, ਇਹ ਬੰਗਸ ਖੇਤਰ ਸੀ। ਹੁਣ ਪੁਰਾਤਨ ਇਤਿਹਾਸਕਾਰਾਂ ਵੱਲੋਂ ਇੱਕ ਭੁੱਲ ਦੀ ਗੱਲ ਕਰੀਏ। ਪੁਰਾਤਨ ਇਤਿਹਾਸਕਾਰਾਂ ਨੇ ਕਿਸੇ ਟਾਈਮ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਕਿਰਦਾਰ ਨੂੰ ਇੰਨਾ ਛੋਟਾ ਕਰਕੇ ਦਿਖਾਇਆ। ਇੱਕ ਸਮੇਂ ਇਹ ਵੀ ਉਹਨਾਂ ਤੇ ਐਲੀਗੇਸ਼ਨ ਲੱਗੇ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਬੰਦਈ ਧਰਮ ਦੀ ਸ਼ੁਰੂਆਤ ਕਰਤੀ ਸੀ। ਪਰ ਜਦੋਂ ਅੱਜ ਦੇ ਇਤਿਹਾਸਕਾਰਾਂ ਨੂੰ ਇਹ ਗੱਲ ਸਮਝ ਆਈ, ਅੱਜ ਦੇ ਇਤਿਹਾਸਕਾਰਾਂ ਤੇ ਬੁੱਧੀਜੀਵੀਆਂ ਨੇ ਵਿਚਾਰਿਆ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਖੋਈ ਹੋਈ ਰਿਸਪੈਕਟ ਫਿਰ ਤੋਂ ਮਿਲਣੀ ਸ਼ੁਰੂ ਹੋਈ। ਇਤਿਹਾਸਕਾਰਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਕਿਰਦਾਰ ਨੂੰ ਫਿਰ ਉਭਾਰ ਕੇ ਸਾਹਮਣੇ ਲਿਆਂਦਾ। ਉਹਦਾ ਵੱਡਾ ਕਾਰਨ ਇਹ ਸੀ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਗੁਰੂਆਂ ਦੇ ਨਾਮ ਦੇ ਸਿੱਕੇ ਚਲਾਏ ਸੀ ਤੇ ਦੂਜਾ ਕਾਰਨ ਸੀ ਉਹਨਾਂ ਨੇ ਸਰਹੰਦ ਦੇ ਵਿੱਚ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਦਲਾ ਲਿਆ ਸੀ। ਹੁਣ ਇਸੇ ਤਰ੍ਹਾਂ ਹੀ ਬਾਬਾ ਵੀਰ ਸਿੰਘ ਜੀ ਦੇ ਕਿਰਦਾਰ ਨੂੰ ਸੰਗਤਾਂ ਦੇ ਵਿੱਚ ਖੋਜ ਦਾ ਵਿਸ਼ਾ ਜਾਣਿਆ ਗਿਆ ਹੈ। ਜੇਕਰ ਬਾਬਾ ਵੀਰ ਸਿੰਘ ਜੀ ਦਾ ਕਿਰਦਾਰ ਨੂੰ ਸਹੀ ਤਰ੍ਹਾਂ ਲੋਕਾਂ ਦੇ ਵਿੱਚ ਲੈ ਕੇ ਆਂਦਾ ਜਾਵੇ ਤਾਂ ਸਿੱਖ ਰਾਜ ਦੀ ਸਥਾਪਨਾ ਤੇ ਸਿੱਖ ਰਾਜ ਦਾ ਵਰਗ ਕਿਲੋਮੀਟਰ ਦੋ ਹਜ਼ਾਰ ਕਿਲੋਮੀਟਰ ਤੋਂ ਲੱਗ ਕੇ ਤੇ ਚਾਰ ਹਜ਼ਾਰ ਕਿਲੋਮੀਟਰ ਤੱਕ ਫੈਲ ਸਕਦਾ ਹੈ। ਹੁਣ ਅਸੀਂ ਇਸ ਵਿਸ਼ੇ ਤੇ ਮੁੜ ਕੇ ਵਾਪਸ ਆਈਏ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸਿੱਕਿਆਂ ਤੇ ਤੇ ਹੁਕਮਨਾਮਿਆਂ ਤੇ ਕਿਸ ਤਰ੍ਹਾਂ ਦੀ ਜਿਹੜੀ ਲਿਖਤ ਲਿਖੀ ਮਿਲਦੀ ਆ। ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸਿੱਕੇ ਤੇ ਸਾਨੂੰ ਲਿਖਿਆ ਮਿਲਦਾ, ਸਿੱਕਾ ਜਦ ਬਰ ਹਰ ਦੋ ਆਲਮ ਫਜ਼ਲ ਸੱਚਾ ਸਾਹਿਬ ਅਸਤ, ਫਤਿਹ ਗੋਬਿੰਦ ਸਿੰਘ ਸ਼ਾਹਿਨ ਸ਼ਾਹ ਤੇ ਤੇਗੇ ਨਾਨਕ ਵਾਹ ਵਾਹ ਅਸਤ। ਭਾਵ ਦੇਗ ਤੇਗ ਤੇ ਜਿੱਤਾਂ ਗੁਰੂ ਗੋਬਿੰਦ ਸਿੰਘ ਜੀ ਦੀ ਰਹਿਨਮਾਈ ਹੇਠ ਪ੍ਰਾਪਤ ਹੋਈਆਂ। ਤੇਗ ਦੀ ਬਖਸ਼ਿਸ਼ ਗੁਰੂ ਨਾਨਕ ਦੇਵ ਜੀ ਦੁਆਰਾ ਕੀਤੀ ਗਈ ਹੈ ਤੇ ਉਹਨਾਂ ਦੀ ਮੋਹਰ ਤੇ ਲਿਖੇ ਸ਼ਬਦ ਵੀ ਇਸੇ ਤਰ੍ਹਾਂ ਹੀ ਮਿਲਦੇ। ਹੁਣ ਆਪਾਂ ਵੇਖਦੇ ਹਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਹੁਕਮਨਾਮੇ ਤੇ ਸਿੱਕਿਆਂ ਦੇ ਆਧਾਰ ਤੇ ਗੱਲ ਕਰੀਏ ਤਾਂ ਇਹ ਸਫ਼ਰ ਜਿਹੜਾ ਹੈ ਨੰਦੇੜ ਸਾਹਿਬ ਤੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਮਿਸ਼ਨ ਸ਼ੁਰੂ ਕੀਤਾ ਤੇ ਸਰਹੰਦ ਫਤਿਹ ਤੱਕ ਦੋ ਹਜ਼ਾਰ ਕਿਲੋਮੀਟਰ ਦਾ ਸਫ਼ਰ ਪੂਰਾ ਤੇ ਅੱਗੇ ਦੋ ਹਜ਼ਾਰ ਕਿਲੋਮੀਟਰ। ਇਹ ਹਵਾਲਿਆਂ ਤੇ ਜੇ ਗੌਰ ਕਰੀਏ ਤਾਂ ਸਾਨੂੰ ਫਿਰ ਪਤਾ ਲੱਗੂਗਾ ਵੀ ਬਾਬਾ ਬੰਦਾ ਸਿੰਘ ਬਹਾਦਰ ਤੇ ਬਾਬਾ ਵੀਰ ਸਿੰਘ ਜੀ ਦਾ ਸਿੱਖ ਪੰਥ ਦੇ ਵਿੱਚ ਕੀ ਅਹਿਮ ਯੋਗਦਾਨ ਰਿਹਾ। ਜਿਸ ਤਰ੍ਹਾਂ ਅਸੀਂ ਗੱਲ ਕਰਦੇ ਹਾਂ ਕਿ ਸਾਰੇ ਜਰਨੈਲਾਂ ਨੇ ਆਪਣੇ ਸਿੱਕੇ ਚਲਾਏ, ਪਰ ਬਾਬਾ ਵੀਰ ਸਿੰਘ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸਿੱਕੇ ਜਿਹੜੇ ਆ ਉਹ ਇੱਕ ਤੇ ਇੱਕ ਗੁਰੂ ਨਾਨਕ ਦੇਵ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਦੇ ਸਿੱਕੇ ਚੱਲੇ। ਦੂਜਾ, ਜੇ ਇੱਕ ਇਤਿਹਾਸਕ ਖੱਤ ਨੂੰ ਵੇਖੀਏ ਜਿਹਦੇ ਵਿੱਚ ਲਿਖਿਆ ਹੈ ਕਿ ਇੱਕ ਸਮੇਂ ਵੀਰੂ ਸਿੰਘ ਜਾ ਮਿਲਿਆ ਤੁਰਕਨ ਕੇ ਸਾਥ, ਤਾਂ ਇਸ ਤੋਂ ਇਹ ਸਿੱਧ ਹੁੰਦਾ ਹੈ ਕਿ ਬਾਬਾ ਵੀਰ ਸਿੰਘ ਜੀ ਨੇ ਇੱਕ ਸਮੇਂ ਅਫਗਾਨਿਸਤਾਨ ਨੂੰ ਪੂਰਾ ਸਰ ਕਰ ਲਿਆ ਹੁੰਦਾ ਤੇ ਤੁਰਕਾਂ ਦਾ ਰਾਜ ਉਸ ਸਮੇਂ ਉਜ਼ਬੇਕਿਸਤਾਨ ਦੇ ਤੁਰਕੇਮਾਨੀ ਉਜ਼ਬੇਕਿਸਤਾਨ ਦੇ ਵਿੱਚ ਹੁੰਦਾ, ਜਿੱਥੇ ਜਾ ਕੇ ਬਾਬਾ ਵੀਰ ਸਿੰਘ ਜੀ ਦੀ ਤੁਰਕਾਂ ਦੇ ਨਾਲ ਸੰਧੀ ਹੁੰਦੀ ਹੈ। ਹੁਣ ਇਸ ਤੱਥ ਨੂੰ ਇਸ ਤਰ੍ਹਾਂ ਘੋਲ ਲਿਆ ਜਾਵੇ, ਭਾਰਤ ਦੇ ਵਿੱਚ ਤੁਰਕਾਂ ਦਾ ਰਾਜ ਕੁੱਲ ਸਤਾਨਵੇਂ ਸਾਲ ਰਿਹਾ ਹੈ, ਤੇਰਾਂ ਸੌ ਵੀਹ ਤੋਂ ਲੈ ਕੇ ਚੌਦਾਂ ਸੌ ਚੌਦਾਂ ਈਸਵੀ ਤੱਕ, ਜਿਸ ਨੂੰ ਅਸੀਂ ਤੁਗਲਕ ਵੰਸ਼ ਕਹਿੰਦੇ ਹਾਂ। ਨੰਬਰ ਦੋ, ਜੇ ਕਬੀਲਿਆਂ ਦੀ ਗੱਲ ਕਰ ਲਈ ਜਾਵੇ ਤਾਂ ਬਾਬਰ ਮੁਗਲ ਕਬੀਲੇ ਦੇ ਵਿੱਚੋਂ ਸੀ ਤੇ ਨਾਦਰ ਸ਼ਾਹ ਕੋਹਲੀ ਕਬੀਲੇ ਦੇ ਵਿੱਚੋਂ ਸੀ, ਪਰ ਉਹ ਇਰਾਨ ਦਾ ਸ਼ਾਸਕ ਸੀ। ਜਿਹੜੇ ਗਜ਼ਨੀ ਪਲੱਸ ਗਜ਼ਨੀ ਤੋਂ ਲਾ ਕੇ ਪੀਰ ਰੋਸ਼ਨ ਤੱਕ ਦੇ ਸ਼ਾਸਕ ਸੀਗੇ, ਇਹ ਪੰਦਰਾਂ ਸੌ ਤਿਰਾਸੀ ਈਸਵੀ ਤੱਕ ਹੀ ਬੰਗਸ ਤੱਕ ਰਹੇ ਆ। ਉਸ ਤੋਂ ਬਾਅਦ ਇਹਨਾਂ ਦਾ ਰਾਜ ਇਸ ਭਾਰਤ ਦੇਸ਼ ਦੇ ਤੇ ਅਫਗਾਨਿਸਤਾਨ ਦੇ ਵਿੱਚੋਂ ਲਗਭਗ ਸਮਾਪਤ ਹੋ ਗਿਆ ਸੀ। ਅੱਗੇ ਅਹਿਮਦ ਸ਼ਾਹ ਅਬਦਾਲੀ ਦੀ ਗੱਲ ਕਰ ਲਈਏ ਤਾਂ ਇਹ ਵੀ ਤੁਰਕ ਨਹੀਂ ਸੀ। ਇਹਦਾ ਰਾਜ ਜਿਹੜਾ ਸੀਗਾ, ਇਹਦਾ ਕਬੀਲਾ ਪਸ਼ਤੂਨ ਆ, ਪਠਾਨ ਕਬੀਲਾ ਤੇ ਇਹ ਪਾਕਿਸਤਾਨ ਦੇ ਪਿਸ਼ਾਵਰ ਦੇ ਰਹਿਣ ਵਾਲਾ ਸੀ। ਜੇ ਤੁਰਕਾਂ ਨਾਲ ਸੰਧੀ ਦਾ ਹਵਾਲਾ ਮਿਲਦਾ ਤੇ ਆਖਰ ਉਸ ਸਮੇਂ ਜਿਹੜੇ ਤੁਰਕਾਂ ਦਾ ਰਾਜ ਸੀ, ਉਹ ਉਜ਼ਬੇਕਿਸਤਾਨ ਦੇ ਤਰਾਰ ਕਬੀਲੇ ਦਾ ਰਾਜ ਸੀ ਤੇ ਤੁਰਕੇਮਾਨੀ ਉਜ਼ਬੇਕਿਸਤਾਨ ਦੇ ਵਿੱਚ ਹੀ ਸਿਰਫ ਤੁਰਕਾਂ ਦਾ ਰਾਜ ਸੀ, ਦੱਖਣੀ ਈਰਾਨ ਦੇ ਵਿੱਚ। ਹੁਣ ਇੱਕ ਗੱਲ ਹੋਰ ਸਮਝਣ ਵਾਲੀ ਹੈ, ਤੁਰਕੇਮਾਨੀ ਉਜ਼ਬੇਕਿਸਤਾਨ ਸਿਰਫ ਉਹਦਾ ਨਾਂ ਤਾਂ ਹੈ ਕਿ ਕਿਸੇ ਟਾਈਮ ਉਹ ਉਜ਼ਬੇਕਿਸਤਾਨ ਨੇ ਉਹਦੇ ਤੇ ਰਾਜ ਕੀਤਾ ਸੀ, ਪਰ ਇਹ ਏਰੀਆ ਦੱਖਣੀ ਈਰਾਨ ਦਾ ਹੈ। ਤੇ ਜੇ ਇਸ ਏਰੀਏ ਦੇ ਵਿੱਚ ਬਾਬਾ ਵੀਰ ਸਿੰਘ ਜੀ ਦੀ ਸੰਧੀ ਤੁਰਕਾਂ ਦੇ ਨਾਲ ਹੋਈ ਆ, ਤਾਂ ਇਹ ਇੱਕ ਸੰਪੂਰਨ ਜਿੱਤ ਦੀ ਨਿਸ਼ਾਨੀ ਹੈ ਕਿ ਸਿੱਖ ਰਾਜ ਪੂਰੇ ਬੰਗਸ ਦੇਸ਼ ਦੇ ਵਿੱਚ ਰਿਹਾ ਹੈ। ਤੇ ਜੇ ਹੁਣ ਅਸੀਂ ਗੱਲ ਕਰੀਏ ਗੁਰੂ ਨਾਨਕ ਦੇਵ ਜੀ ਨੂੰ ਬਾਬਰ ਦੇ ਸਮੇਂ ਜੋ ਚੁਣੌਤੀ ਮਿਲੀ ਆ ਤੇ ਜੋ ਚੱਕੀ ਪੀਸਣ ਦੇ ਹੁਕਮ ਲੱਗੇ ਆ, ਉਹ ਵੀ ਇਸ ਏਰੀਏ ਦੇ ਵਿੱਚ ਲੱਗੇ ਆ, ਜਦੋਂ ਅਹਿਮਦਾਬਾਦ ਤੇ ਬਾਬਰ ਨੇ ਜਿੱਤ ਪ੍ਰਾਪਤ ਕੀਤੀ ਆ ਤੇ ਕਾਮਲੇ ਪੀਰ ਗੁਰੂ ਨਾਨਕ ਦੇਵ ਜੀ ਨੇ ਬਾਬਰ ਨੂੰ ਜਾਬਰ ਕਹਿ ਕੇ ਪੁਕਾਰਿਆ ਤੇ ਉਹਨਾਂ ਨੇ ਆਪਣੇ ਨਰਾਦਰੀ ਦੇ ਰੂਪ ਵਿੱਚ ਬਾਬਾ ਗੁਰੂ ਨਾਨਕ ਦੇਵ ਜੀ ਨੂੰ ਜੇਲ੍ਹ ਵਿੱਚ ਬੰਦ ਕੀਤਾ ਤੇ ਚੱਕੀ ਪੀਸਣ ਦੇ ਹੁਕਮ ਲਾਏ ਆ। ਹੁਣ ਇਸ ਏਰੀਏ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੀ ਤੇਗ ਖੜਕਣੀ ਸ਼ੁਰੂ ਹੋਈ ਆ ਸਤਾਰਾਂ ਸੌ ਚੌਂਹਠ ਈਸਵੀ ਦੇ ਆਉਂਦੇ ਆਉਂਦਿਆਂ ਤੇ ਸਿੱਖ ਰਾਜ ਦੀ ਸਥਾਪਨਾ ਹੋਈ ਆ। ਤੇ ਇੱਥੇ ਆ ਕੇ ਵੇਖੀਏ ਵੀ ਪੂਰੇ ਏਸ਼ੀਆ ਦੇ ਸਭ ਤੋਂ ਵੱਡੇ ਸਿਪਾਹ ਸਲਾਰ ਗੁਰੂ ਨਾਨਕ ਦੇਵ ਜੀ ਦੀ ਤੇਗ ਅੱਗੇ ਕਿਵੇਂ ਝੁਕੇ ਆ। ਜੇ ਉਜ਼ਬਾ ਉਜ਼ਬੇਕ ਦੀ ਗੱਲ ਕਰੀਏ ਤਾਂ ਬਾਬਰ ਆਇਆ, ਉਹ ਵੀ ਇਸ ਏਰੀਏ ਦੇ ਵਿੱਚ ਫੁੱਲ ਸਟਾਪ ਹੋ ਗਿਆ, ਬਾਬਰ ਦੇ ਹਮਲੇ ਬੰਦ ਹੋ ਗਏ ਸਿੱਖ ਰਾਜ ਸਥਾਪਿਤ ਹੋਣ ਕਰਕੇ। ਜੇ ਅਰਬ ਚੋਂ ਵੇਖੀਏ ਪੀਰ ਰੋਸ਼ਨ ਆਇਆ, ਉਹਦੇ ਵੀ ਇਸ ਏਰੀਏ ਦੇ ਵਿੱਚ ਹਮਲੇ ਸਮਾਪਤ ਹੋ ਗਏ ਆ। ਜੇ ਨਾਦਰ ਸ਼ਾਹ ਵੇਖੀਏ, ਈਰਾਨ ਤੋਂ ਆਇਆ, ਉਹ ਵੀ ਬੰਗਸ ਏਰੀਏ ਤੋਂ ਅੱਗੇ ਕ੍ਰਾਸ ਨਹੀਂ ਕੀਤਾ। ਜੇ ਅਹਿਮਦ ਸ਼ਾਹ ਵੇਖੀਏ, ਬੇਸ਼ੱਕ ਅਫਗਾਨ ਦੇ ਕਾਬਲ ਤੋਂ ਆਇਆ, ਪਰ ਬੰਗਸ ਏਰੀਏ ਦੇ ਵਿੱਚ ਰਾਜ ਹੋਣ ਕਰਕੇ ਅੱਜ ਇਹਦੀ ਵੀ ਸ਼ਕਤੀ ਇੱਕਦਮ ਘਟ ਗਈ ਆ। ਜਾਂ ਇਹ ਕਹਿ ਲਓ ਵੀ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਵਰਸੀ ਹੈ ਇਸ ਏਰੀਏ ਦੇ ਵਿੱਚ, ਜਿਹੜਾ ਇੱਕ ਮਹਾਨ ਜਰਨੈਲ ਬਾਬਾ ਵੀਰ ਸਿੰਘ ਜੀ ਦੇ ਮਾਧਿਅਮ ਰਾਹੀਂ ਵਰਸੀ ਹੈ। ਇਸੇ ਕਰਕੇ ਇੱਥੇ ਇਹ ਕਨਸੈਪਟ ਸਿੱਧ ਹੁੰਦਾ, ਮਾਰਿਆ ਛਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।